ਦਾ। ਉਦਾਂ ਦੇ ਬਣਨ ਵਾਸਤੇ ਬੜੀ ਮੰਜ਼ਲ ਪਈ ਆ। ਉਹ ਤੇ ਉਦਾਂ ਦਾ ਦਿਖਦਾ ਮੈਂ, ਉਦਾਂ ਦਾ ਬਣਨ ਵਾਸਤੇ ਮੰਜ਼ਲ ਆ। ਤੇ ਉਹ ਸੰਗਤ ਦੀ ਕਿਰਪਾ ਹੋਵੇ, ਗੁਰੂ ਦੀ ਕਿਰਪਾ ਹੋਵੇ, ਮਹਾਰਾਜ ਲੈ ਜਾਂਦੇ ਆ। ਤੇ ਜਿਹੜਾ ਮੈਂ ਇਤਿਹਾਸ ਤੁਹਾਡੇ ਚਰਨਾਂ 'ਚ ਆਰੰਭ ਕਰਦਾ ਹਾਂ, ਉਸ ਸਮੇਂ ਦਾ ਰਾਜ ਪ੍ਰਣਾਲੀ ਜਿਹੜੀ ਕਿੱਦਾਂ ਦੀ ਸੀ। ਦਿੱਲੀ ਦਾ ਬਾਦਸ਼ਾਹ ਸੀ ਮੁਹੰਮਦ ਸ਼ਾਹ ਰੰਗੀਲਾ। ਤੇ ਦਿੱਲੀ ਦੇ ਥੱਲੇ ਤਿੰਨ ਤਖਤ ਆਉਂਦੇ, ਚੌਥਾ ਤਖਤ ਦਿੱਲੀ ਆਪ, ਤਿੰਨ ਤਖਤ ਲਾਹੌਰ, ਕਲਾਨੌਰ ਤੇ ਆਗਰਾ। ਆ ਕਲਾਨੌਰ ਸ਼ਹਿਰ ਵਸਦਾ ਨਾ ਡੇਰੇ ਬਾਬੇ ਨਾਨਕ, ਅੱਜ ਦੁਨੀਆ ਉਹਦੇ ਵੱਲ ਧਿਆਨ ਘੱਟ ਦਿੰਦੀ ਆ। ਅਕਬਰ ਨੂੰ ਤਾਜਪੋਸ਼ੀ ਇਸੇ ਕਲਾਨੌਰ 'ਚ ਹੋਈ ਆ। ਇਹ ਤਖਤ ਸੀ ਮੁਗਲਾਂ ਦਾ। ਇੱਕ ਲਾਹੌਰ, ਕਲਾਨੌਰ, ਆਗਰਾ ਤੇ ਸਭ ਤੋਂ ਮੇਨ ਹੀ ਦਿੱਲੀ। ਤੇ ਜੇ ਇਸ ਏਰੀਏ ਦਾ ਆਪਾਂ ਇਤਿਹਾਸ ਵਿਚਾਰਦੇ ਆ, ਲਾਹੌਰ ਪੈਂਦਾ, ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ। ਤੇ ਜ਼ਕਰੀਆ ਖਾਨ ਤੋਂ ਥੱਲੇ ਪੱਟੀ ਪੈਂਦੀ ਆ। ਪੱਟੀ ਬੜਾ ਪੁਰਾਣਾ ਸ਼ਹਿਰ ਆ, ਇਹਨੂੰ ਨੌ ਲੱਖੀ ਪੱਟੀ ਵੀ ਕਿਹਾ ਗਿਆ। ਪਹਿਲਾਂ ਤੇ ਮੈਂ ਬੜੇ ਕਾਰਨ ਵੇਖੇ, ਪਰ ਇੱਕ ਮੇਰੇ ਮੰਨਣ ਵਿੱਚ ਆ ਗਈ ਗੱਲ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਪੱਟੀ ਨੂੰ ਨੌ ਲੱਖੀ ਪੱਟੀ ਤਾਂ ਕਿਹਾ ਜਾਂਦਾ ਰਿਹਾ, ਜਦੋਂ ਪੱਟੀ ਦਾ ਨਾਂ ਨੌ ਲੱਖੀ ਪੱਟੀ ਪਿਆ ਨਾ, ਉਦੋਂ ਰਾਜ ਸੀ ਮਿਰਜ਼ਿਆਂ ਦਾ, ਤੇ ਮਿਰਜ਼ਾ ਸੀ ਸਾਹਿਬ ਮਿਰਜ਼ਾ ਜਾਫਰ ਬੇਗ। ਜਾਫਰ ਬੇਗ ਦੀ ਗੰਢ ਤੋਪ ਸਿੱਧੀ ਦਿੱਲੀ ਨਾਲ ਸੀ। ਜਿੱਦਾਂ ਕੋਈ ਬੰਦਾ ਹੋਵੇ ਤੇ ਸਿੱਧੀ ਦਿੱਲੀ ਸੈਂਟਰ ਸਰਕਾਰ ਨਾਲ ਗੰਢ ਹੀ ਪਾ ਕੇ ਰੱਖਦਾ ਹੋਵੇ, ਐਦਾਂ ਪੱਟੀ ਵਾਲਿਆਂ ਦੀ ਦਿੱਲੀ ਨਾਲ ਗੱਲਬਾਤ ਸੀ। ਉਦਾਂ ਦੇ ਟਕੇ ਭਰੇ ਜਾਂਦੇ ਸੀ ਲਾਹੌਰ, ਪਰ ਜਿੰਨਾ ਕਸਬਾ ਪੱਟੀ ਥੱਲੇ ਆਉਂਦਾ ਸੀ ਨਾ, ਇਹ ਦਿੱਲੀ ਨੂੰ ਟਕੇ ਨਹੀਂ ਸਨ ਭਰਦੇ। ਇਹ ਉੱਕੀ ਪੁੱਕੀ ਗੱਲ ਮੁਕਾਉਂਦੇ ਸੀ ਦਿੱਲੀ ਨਾਲ, ਲਾਹੌਰ ਨੂੰ ਟਕੇ ਨਹੀਂ ਦਿੰਦੇ। ਸਿੱਧੀ ਦਿੱਲੀ ਵਾਲਿਆਂ ਨਾਲ ਗੱਲ ਕਰਦੇ ਸੀ ਵੀ ਸਾਲ ਦਾ ਦੱਸੋ ਕਿੰਨਾ ਲੈਣਾ, ਜਿੰਨੇ ਪਿੰਡ ਸਾਡੇ ਅੰਡਰ ਆਉਂਦੇ ਨੇ, ਇੱਕ ਮਹੀਨੇ 'ਚ ਜਿੰਨਾ ਟੈਕਸ ਤੁਸੀਂ ਪਹਿਲਾਂ ਲੈਂਦੇ ਰਹੇ ਹੋ ਜਮ੍ਹਾਂ ਕਰੋ, ਇੱਕ ਸਾਲ ਦਾ ਦੱਸੋ ਵੀ ਕਿੰਨਾ ਚਾਹੀਦਾ। ਇਸ ਤਰੀਕੇ ਨਾਲ ਬੋਲੀ 9 ਲੱਖ ਨੂੰ ਜਾ ਕੇ ਲੱਗੀ। ਮਾਇਨਾ ਰਖਾਉਂਦੀ ਸੀ ਗੱਲ ਉਹਨਾਂ ਦਿਨਾਂ 'ਚ ਜਿਨ੍ਹਾਂ ਦਿਨਾਂ 'ਚ ਕੋਈ ਮੋਰੀ ਵਾਲੇ ਰੁਪਈਏ ਚਲਾਉਂਦਾ ਸੀ, ਦੁੱਕਾ, ਤਿੱਕਾ, ਪੰਜਾ, ਦਹਾ, ਦਵਾਨੀ, ਚਵਾਨੀ, ਧੇਲੀ ਰੁਪਈਆ। ਜਦੋਂ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਸੀ, ਉਹਨੇ ਦਿਨੀ 9 ਲੱਖ ਪੱਟੀ ਵਾਲਿਆਂ ਦਿੱਤਾ ਸੀ ਦਿੱਲੀ ਨੂੰ। ਤੇ ਬੋਲੀ ਦੇ ਪਿੰਡ ਖਰੀਦੇ ਸੀ ਵੀ ਜਿਹਨੂੰ ਮਰਜ਼ੀ ਭਜਾ ਦਈਏ, ਜਿਹਨੂੰ ਮਰਜ਼ੀ ਬਿਠਾ ਲਈਏ। ਇੰਨਾ ਕੁ ਦਬਦਬਾ ਪੱਟੀ ਵਾਲਿਆਂ ਕਾਇਮ ਕੀਤਾ ਸੀ, ਤਾਂ ਪੱਟੀ ਨੂੰ ਨੌ ਲੱਖੀ ਪੱਟੀ ਕਿਹਾ ਜਾਂਦਾ ਵਾ। ਤੇ ਪੱਟੀ ਤੋਂ ਥੱਲੇ ਤਿੰਨ ਕਸਬੇ ਨੇ, ਨੌਸ਼ਹਿਰਾ ਢਾਲਾ, ਨੌਸ਼ਹਿਰਾ ਪੰਨੂਆਂ ਦਾ ਤੇ ਝਬਾਲ ਵਾਲਿਆਂ ਦਾ। ਇਹ ਤਿੰਨ ਕਸਬੇ ਵੱਡੇ ਨੇ, ਪਿੰਡ ਪੁਰਾਣੇ ਨੇ। ਇਹ ਝਬਾਲ ਦਾ ਇਤਿਹਾਸ ਕਿਤੇ ਫਰੋਲੀਏ ਖਾਲਸਾ ਜੀ, ਉੱਥੋਂ ਭਾਈ ਮਹਾਂ ਸਿੰਘ, ਉੱਥੋਂ ਹੀ ਬਾਬਾ ਬਘੇਲ ਸਿੰਘ ਕਰੋੜ ਸਿੰਘੀਆ ਮਿਸਲ ਦਾ ਜਥੇਦਾਰ। ਫਿਰ ਇਦਾਂ ਆਪਣੇ ਆ ਜਿੰਨਾ ਮਾਝਾ ਏਰੀਆ ਨਾ, ਮੈਂ ਤੇ ਹੁਣ ਦੋ ਪਹਿਲਾਂ ਗੱਲਾਂ ਕਹਿੰਦਾ ਸੀ, ਹੁਣ ਤਿੰਨ ਜੁੜ ਗਈਆਂ। ਜਦੋਂ 84 ਦਾ ਸਮਾਂ ਸੀ, ਉਦੋਂ ਵੀ ਮਾਝੇ ਨੇ ਸੰਤਾਪ ਝੱਲਿਆ। ਤੁਹਾਡੇ ਅੱਖੀਂ ਵੇਖਣ ਦੀ ਗੱਲ ਹੈ, ਇਹੋ ਜਿਹੇ ਵੀ ਦਿਨ ਆਏ ਜਿੰਨੀ ਦਿਨੀ ਲੋਕਾਂ ਦੇ ਘਰਾਂ 'ਚ ਚੁੱਲ੍ਹਿਆਂ 'ਚ ਘਾਹ ਉੱਗ ਗਏ। ਘਰ ਅੱਗ ਬਾਲਣ ਵਾਲੀਆਂ ਮਾਈਆਂ ਵੀ ਘਰ 'ਚ ਨਾ ਰਹੀਆਂ। ਐਦਾਂ ਐਦਾਂ ਦਾ ਸਮਾਂ ਜਿਹੜਾ ਸੀ ਮਾਝੇ ਨੇ ਵੇਖਿਆ।
ਤੇ ਖਾਲਸਾ ਜੀ, ਦੂਜਾ ਸਮਾਂ 84 ਦਾ, 18ਵੀਂ ਸਦੀ ਦੀ ਗੱਲ ਕਰੀਏ, ਉਦੋਂ ਵੀ ਲਾਹੌਰ ਸੀ, ਲਾਹੌਰ ਦਾ ਜ਼ੁਲਮ ਸਿੰਘਾਂ ਤੇ ਹੁੰਦਾ ਰਿਹਾ। ਜਿੰਨੇ ਸਿਰਾਂ ਦੇ ਧੜੇ ਲੱਗੇ ਨਾ ਲਾਹੌਰ, ਉਹ ਆਪਣੇ ਪਿੰਡਾਂ ਚੋਂ ਗਏ। ਇੱਥੋਂ ਦੇ ਸਿੱਖਾਂ ਦੇ ਸਿਰ ਵੱਢੇ ਗਏ, ਮਾਝੇ ਵਾਲਿਆਂ ਦੇ ਸਿਰ ਵੱਢੇ ਗਏ, ਸਾਡੇ ਬਜ਼ੁਰਗਾਂ ਦੇ ਹੀ ਸਿਰ ਵੱਢੇ ਗਏ, ਬਾਹਰੋਂ ਤੇ ਕੋਈ ਨਹੀਂ ਆਇਆ। ਉਦੋਂ ਵੀ 18ਵੀਂ ਸਦੀ 'ਚ ਵੀ ਸੰਤਾਪ ਮਾਝੇ ਨੇ ਝੱਲਿਆ। ਤੇ ਖਾਲਸਾ ਜੀ, 84 'ਚ ਵੀ ਸੰਤਾਪ ਮਾਝੇ ਨੇ ਝੱਲਿਆ। ਹੁਣ ਹੜ੍ਹਾਂ ਦਾ ਸੰਤਾਪ ਵੀ ਮਾਝਾ ਝੱਲਦਾ ਹੈ। ਮੈਂ ਵੇਖਿਆ ਸਾਡੇ ਏਰੀਏ 'ਚ ਵੀ ਹੜ੍ਹ ਆਏ ਆ। ਮੈਂ ਇੱਕ ਗੱਲ ਦਾ ਹਿਸਾਬ ਲਾਇਆ, ਜਿੰਨਾ ਰਾਸ਼ਨ ਅੰਦਰ ਅੰਦਰ ਕਰੋਗੇ, ਮੈਨੂੰ ਕਹਿਣਾ ਤੇ ਨਹੀਂ ਤੁਸੀਂ, ਕਿਉਂਕਿ ਮੈਂ ਇਤਿਹਾਸ ਦੀ ਦ੍ਰਿਸ਼ਟੀ 'ਚ ਬਚਨ ਕਹਿਣਾ, ਕੋਲੋਂ ਨਹੀਂ ਕਹਿੰਦਾ। ਅੱਜ ਕਈ ਵੀਰ ਸਿਰ ਦੇ ਕੇਸ ਰੱਖਦੇ ਆ, ਇੱਥੋਂ ਮੁੰਨ ਲੈਂਦੇ ਵੀ ਮੂੰਹ ਦੇ ਨਹੀਂ ਰੱਖਦੇ ਕੇਸ, ਸਿਰ ਦੇ ਰੱਖਦੇ ਕਈ। ਤੇ ਜੇ ਪੁੱਛੀਏ ਵੀ ਤੂੰ ਕੇਸ ਕੱਟੇ, ਉਹ ਕਹਿੰਦਾ ਕਿਉਂ ਕੱਟੇ, ਸਿਰ ਦੇ ਰੱਖੇ ਆ। ਐਵੇਂ ਨਹੀਂ ਆ, ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਇੱਕ ਵੀ ਰੋਮ ਕੱਟਿਆ ਨਹੀਂ ਜਾ ਸਕਦਾ। ਤੇ ਕੱਟਣ ਦੀ ਕੀ ਲੋੜ ਪਈ ਆ? ਕਰੀਮਾਂ ਹੀ ਇਦਾਂ ਦੀਆਂ ਆ ਗਈਆਂ, ਲੋਕ ਕਰੀਮਾਂ ਲਾ ਕੇ ਕੇਸ ਉਡਾ ਦਿੰਦੇ। ਕੱਟਣ ਤੋਂ ਵੀ ਕੰਮ ਗਾਂਹ ਲੰਘ ਗਿਆ ਵਾ। ਜਿੱਦਾਂ ਮਰਜ਼ੀ ਹੋਵੇ, ਕੇਸਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਆ ਜਿਹੜਾ ਜੰਗ ਦਾ ਕਾਰਨ ਆ ਨਾ, ਜਿਹੜੀ ਜੰਗ 'ਚ ਬਾਬਾ ਜੀ ਸ਼ਹੀਦੀ ਪਾਉਂਦੇ ਆ, ਉਹ ਜੰਗ ਦਾ ਕਾਰਨ ਨਿਰਾ ਘੋੜੀਆਂ ਨਹੀਂਗਾ। ਪਹਿਲਾਂ ਮੈਂ ਵੀ ਘੋੜੀਆਂ ਹੀ ਕਹਿੰਦਾ ਰਿਹਾ ਵੀ ਘੋੜੀਆਂ ਫੜੀਆਂ ਜੰਗ ਹੋ ਗਈ। ਨਹੀਂ, ਤੁਸੀਂ ਧਿਆਨ ਨਾਲ ਸੁਣੋ ਵੀ ਜੰਗ ਹੋਈ ਕਿਉਂ। ਫਿਰ ਗੱਲ ਇਦਾਂ ਚੱਲਦੀ ਵੀ ਸਾਹਿਬ ਰਾਏ ਚੌਧਰੀ ਸੀ, ਹੰਕਾਰੀ ਸੀ, ਉਹਨੇ ਡੰਗਰ ਹੀ ਖੋਲ੍ਹ ਛੱਡੇ। ਜਿਹਦੀ ਮਰਜ਼ੀ ਫਸਲ 'ਚ ਜਾ ਵੜੇ, ਕੁਝ ਫਸਲ ਖਾ ਗਏ, ਕੁਝ ਲਤਾੜ ਗਏ, ਕੋਈ ਵੀ ਨਹੀਂ ਕੁਸਕਿਆ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੇ ਜ਼ਮੀਨਾਂ ਵਾਹੁੰਦੇ ਸੀ, ਉਹਨਾਂ ਦੇ ਮਾਲਕ ਉਹਨਾਂ ਨੂੰ ਹੀ ਬਣਾਇਆ ਨਾ, ਇਹ ਪ੍ਰੋਸੀਜਰ ਲੰਮਾ ਨਹੀਂ ਚੱਲਿਆ। ਜਿੰਨਾ ਚਿਰ ਬਾਬਾ ਬੰਦਾ ਸਿੰਘ ਜੀ ਜੀਂਦੇ ਜਾਗਦੇ ਰਹੇ, ਓਨਾ ਚਿਰ ਇਹ ਕੰਮ ਚੱਲਿਆ। ਜਦੋਂ ਬਾਬਾ ਜੀ ਸ਼ਹੀਦੀ ਪਾ ਗਏ, ਸਰਕਾਰ ਨੇ ਫੇਰ ਜ਼ਮੀਨਾਂ ਨੱਪ ਲਈਆਂ ਸੀ। ਹੁਣ ਫੇਰ ਸਰਕਾਰ ਜ਼ਮੀਨਾਂ ਨੱਪਣ ਡਈ ਹੈ, ਕਦੀ ਸੜਕਾਂ ਦੇ ਨਾਂ ਤੇ। ਹੁਣ ਇੱਕ ਹੋਰ ਨਵਾਂ ਜਿਹਾ ਸਿਸਟਮ ਆਇਆ ਵਾ ਵੀ ਤੁਹਾਡੀ ਪੈਲੀ ਸਰਕਾਰ ਲਊਗੀ, ਉਹਦੇ ਵਿੱਚ ਤੁਹਾਨੂੰ ਇੱਕ ਪਲਾਟ ਦੇਵੇਗੀ, ਬਾਕੀ ਸਾਰਾ ਕੁਝ ਸਰਕਾਰ ਦਾ। ਤੇ ਪਲਾਟ ਵੀ ਬਣਾਉਣ ਦਾ ਟਾਈਮ ਦੇਗੀ ਵੀ ਇੰਨੇ ਟਾਈਮ 'ਚ ਘਰ ਪਾ ਲਓ, ਜੇ ਨਾ ਪਿਆ ਤੁਹਾਨੂੰ ਤੁਹਾਡੀ ਜ਼ਮੀਨ ਦਾ ਟੈਕਸ ਦੇਣਾ ਪਊ ਰੋਜ਼ 500। ਤੇ ਜਿੱਦਣ ਉਹ ਟੈਕਸ ਦੀ ਕੀਮਤ ਆਪਣੀ ਜ਼ਮੀਨ ਦੀ ਰਕਮ ਤੋਂ ਤਾਂਹ ਗਈ, ਫ੍ਰੀ ਫੰਡ 'ਚ ਤੁਹਾਡਾ ਸਾਰੀ ਪੈਲੀ ਨੂੰ ਖਾ ਕੇ ਡਕਾਰ ਮਾਰ ਜਾਣਾ ਉਹਨਾਂ। ਇਦਾਂ ਦਾ ਵੀ ਹੁਣ ਸਮਾਂ ਚੱਲਣ ਡਿਆ ਜੀ। ਆਪਣੀ ਜ਼ਮੀਨ ਸਾਂਭਣੀ ਸਾਡਾ ਫਰਜ਼ ਵਾ। ਖਾਲਸਾ ਜੀ, ਉਹਦੀਆਂ ਖੁੱਲ੍ਹੀਆਂ ਘੋੜੀਆਂ, ਫਸਲ ਦਾ ਨੁਕਸਾਨ ਹੋਇਆ, ਕੋਈ ਵੀ ਨਾ ਕੁਸਕਿਆ। ਫਿਰ ਭਾਈ ਮਾਲੀ ਸਿੰਘ ਤੇ ਭਾਈ ਗੁਰਬਖਸ਼ ਸਿੰਘ, ਪੰਥ ਪ੍ਰਕਾਸ਼ ਵਿੱਚ ਲਿਖਿਆ ਵੀ ਉਹ ਪੜ੍ਹਾਣੇ ਦੇ ਸੀ।
ਤੇ ਉਹ ਸਿੰਘ ਸੀ, ਸਿੰਘ ਜਿੱਥੋਂ ਦਾ ਵੀ ਹੋਵੇ, ਸਿੰਘ ਜਿੱਥੇ ਮਰਜ਼ੀ ਜੰਮਿਆ ਹੋਵੇ, ਜਦੋਂ ਅੰਮ੍ਰਿਤ ਛਕ ਲਵੇ, ਵਾਸੀ ਸ੍ਰੀ ਅਨੰਦਪੁਰ ਸਾਹਿਬ, ਪਿਤਾ ਸ਼੍ਰੀ ਕਲਗੀਧਰ ਸਾਹਿਬ, ਮਾਤਾ ਮਾਤਾ ਸਾਹਿਬ ਦੇਵਾਂ, ਐਡਰੈਸ ਬਦਲ ਜਾਂਦਾ ਵਾ। ਉਦੋਂ ਅੰਮ੍ਰਿਤਧਾਰੀ ਸਿੰਘ ਦਾ ਜਿੱਥੇ ਮਰਜ਼ੀ ਰਵੇ, ਪਿੰਡ ਅਨੰਦਪੁਰ ਸਾਹਿਬ ਹੀ ਆ। ਐਵੇਂ ਗੱਲ ਬਣਦੀ ਆ। ਏਦਾਂ ਉਹ ਸਿੰਘ ਸੀ, ਉਹਨਾਂ ਵੇਖਿਆ ਵੀ ਲੋਕ ਦੁਖੀ ਨੇ, ਉਹਨਾਂ ਸਿੰਘਾਂ ਨੇ ਨਾਲ ਸਿਆਣੇ ਸਿਆਣੇ ਬੰਦੇ ਲਏ ਤੇ ਜਾ ਵੜੇ ਸਾਹਿਬ ਰਾਏ ਕੋਲ, ਜਾ ਕੇ ਫਤਿਹ ਗਜਾਈ। ਸਾਹਿਬ ਰਾਏ ਕਹਿੰਦਾ, ਉਹ ਕਿੱਧਰ? ਸਿੰਘਾਂ ਨੇ ਬੜੇ ਪਿਆਰ ਨਾਲ ਆਖਿਆ, ਚੌਧਰੀ ਜੀ, ਇੰਨੀ ਕੁ ਬੇਨਤੀ ਆ ਵੀ ਤੇਰੀਆਂ ਖੁੱਲੀਆਂ ਘੋੜੀਆਂ ਸਾਡੀ ਫਸਲ ਦਾ ਨੁਕਸਾਨ ਮਾਰਦੀਆਂ, ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਇੰਨੀ ਗੱਲ ਆ ਵੀ ਘੋੜੀਆਂ ਬੰਨ੍ਹ ਲਾ। ਉਹਨੇ ਆਖਿਆ, ਅੱਛਾ, ਪਹਿਲੀ ਗੱਲ ਤੇ ਆ ਵੀ ਕੋਈ ਜੰਮਿਆ ਹੀ ਨਹੀਂ ਮੇਰੀਆਂ ਘੋੜੀਆਂ ਬੰਨ੍ਹਾਵੇ, ਕੋਈ ਨਹੀਂ ਜੰਮਿਆ। ਇਹ ਤੁਰ ਫਿਰ ਕੇ ਆਨੰਦ ਲੈਂਦੀਆਂ ਸੀ, ਐਦਾਂ ਹੀ ਆਨੰਦ ਲੈਣਗੀਆਂ। ਤੇ ਜੇ ਘੋੜੀਆਂ ਬੰਨ੍ਹਾਉਣੀਆਂ ਜੇ, ਮੇਰੀ ਸ਼ਰਤ ਆ। ਬਾਬਾ ਮਾਲੀ ਸਿੰਘ ਜੀ ਕਹਿੰਦੇ, ਤੂੰ ਸ਼ਰਤ ਦੱਸ। ਚੌਧਰੀ ਕਹਿੰਦਾ ਵੀ ਮੈਂ ਸੱਦਦਾ ਇੱਕ ਨਾਈ। ਪੰਥ ਪ੍ਰਕਾਸ਼ ਚ ਇਦਾਂ ਲਿਖਿਆ, ਕਹਿੰਦਾ ਮੈਂ ਇੱਕ ਨਾਈ ਬੁਲਾਵਾਂਗਾ, ਆ ਤੁਹਾਡੇ ਦਾੜ੍ਹੇ ਤੇ ਤੁਹਾਡੇ ਸਿਰਾਂ ਦੇ ਲੰਮੇ ਲੰਮੇ ਕੇਸ, ਇਹਨਾਂ ਨੂੰ ਕਟਾ ਕੇ ਜਿੱਦਣ ਇਹਨਾਂ ਦੇ ਕੂਲੇ ਕੂਲੇ ਰੱਸੇ ਵੱਟ ਕੇ ਮੈਨੂੰ ਦੇ ਦੋਗੇ, ਕਹਿੰਦਾ ਉਦਣ ਮੇਰੀਆਂ ਘੋੜੀਆਂ ਬੱਝਣਗੀਆਂ। ਆਹ ਸੰਮ ਦੇ ਰੱਸੇ, ਆ ਮੁੰਜ ਦੇ ਰੱਸੇ, ਇਹ ਮੇਰੇ ਘੋੜੀਆਂ ਦੇ ਪੈਰ ਵੱਢ ਦੇਣਗੇ, ਐਦਾਂ ਨਹੀਂ ਮੇਰੀਆਂ ਘੋੜੀਆਂ ਬੱਝਣ ਲੱਗੀਆਂ। ਸਾਹਿਬ ਰਾਏ ਜ਼ਬਾਨ ਐਡੀ ਮਾੜੀ ਰੱਖਦਾ ਹੈ। ਇਤਿਹਾਸ ਇਹ ਸਿੱਖਿਆ ਦਿੰਦਾ ਵੀ ਖਾਲਸਾ ਜੀ, ਜੇ ਰੱਬ ਕਿਸੇ ਨੂੰ ਦਾਣੇ ਦੇ ਦੇ ਨਾ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਢਿੱਡ ਭਰਦਾ ਹੋਵੇ ਕਮਲੇ ਵੀ ਸਿਆਣੇ ਹੁੰਦੇ ਆ। ਜਾਂ ਤੇ ਰਾਹ ਪਿਆ ਜਾਣਦਾ ਕੋਈ ਤੇ ਜਾਂ ਵਾਹ ਪਿਆ। ਇਹ ਜ਼ਬਾਨ 'ਚ ਹੱਡੀ ਤੇ ਕੋਈ ਵੀ ਨਹੀਂ ਗੀ, ਪਰ ਇਹ ਹੱਡੀਆਂ ਤੁੜਾ ਸਕਦੀ ਆ। ਇਸ ਕਰਕੇ ਬੋਲੀ ਸੋਚ ਕੇ ਬੋਲਣੀ ਚਾਹੀਦੀ ਆ। ਸਾਹਿਬ ਰਾਏ ਚੌਧਰੀ ਨੂੰ ਇਹ ਵੀ ਮੈਂ ਚੌਧਰੀ ਆ, ਮੈਨੂੰ ਕਿਹਨੇ ਹੱਥ ਲਾਉਣਾ ਵਾ? ਪਰ ਇਹ ਦੁਨੀਆ ਤੇ ਸ਼ੇਰ ਨੂੰ ਵੀ ਸਵਾ ਸ਼ੇਰ ਮਿਲ ਜਾਂਦੇ ਆ। ਇਸ ਕਰਕੇ ਕਿਸੇ ਵੀ ਗੱਲ ਦਾ ਮਾਣ ਨਹੀਂ ਕਰਨਾ ਚਾਹੀਦਾ। ਹੰਕਾਰੇ ਹੋਏ ਚੌਧਰੀ ਨੇ ਜੋ ਸਿੰਘਾਂ ਨਾਲ ਗੱਲ ਕੀਤੀ ਆ ਵੀ ਮੈਨੂੰ ਕੇਸਾਂ ਦੇ ਰਸੇ, ਘੋੜੀਆਂ ਕਾਰਨ ਨਹੀਂ ਆ, ਕਾਰਨ ਕੇਸਾਂ ਦੇ ਰਸੇ ਆ। ਘੋੜੀਆਂ ਤੇ ਸਿੰਘਾਂ ਜਾ ਕੇ ਇੰਨੀ ਆਖੀ ਵੀ ਘੋੜੀਆਂ ਬੰਨ੍ਹ, ਉਹਨੇ ਪੰਗਾ ਖੜ੍ਹਾ ਕੀਤਾ। ਇਹ ਰਾਜਨੀਤਿਕ ਲੋਕਾਂ ਦੇ ਦਾਅ ਹੁੰਦੇ ਆ। ਜਦੋਂ ਕੋਈ ਤੁਹਾਡੀ ਗੱਲ ਨਾ ਮੰਨਣੀ ਹੋਵੇ, ਤੁਸੀਂ ਸਰਕਾਰ ਨੂੰ ਮੰਗ ਦਓ, ਉਹਨੇ ਨਾ ਮੰਨਣੀ ਹੋਵੇ, ਉਹਨਾਂ ਆਪੇ ਹੀ ਇੱਕ ਵਿੱਚ ਨਵਾਂ ਸਿਆਪਾ ਖੜ੍ਹਾ ਕਰਨਾ। ਫਿਰ ਤੁਸੀਂ ਉਹਦੇ ਨਾਲ ਨਜਿੱਠਦੇ ਰਹਿ ਜਾਣਾ, ਮੰਗਾਂ ਮੁੰਗਾਂ ਲਾਂਭੇ ਰਹਿ ਜਾਣੀਆਂ। ਇਹ ਸਰਕਾਰੀ ਦਾਅ ਹੁੰਦੇ ਨੇ। ਸਾਹਿਬ ਰਾਏ ਨੇ ਘੋੜੀਆਂ ਬੰਨ੍ਹਣੀਆਂ ਨਹੀਂ ਸਨ, ਜਿਹਦੇ ਕਰਕੇ ਉਹਨੇ ਆਖਿਆ ਕੇਸਾਂ ਦੇ ਰੱਸਿਆਂ ਨਾਲ ਬੰਨ੍ਹਾਂਗਾ। ਉਹਨੇ ਜਿਹੜੀਆਂ ਗੱਲਾਂ ਖਾਲਸੇ ਨੂੰ ਕਹੀਆਂ, ਫੌਜਾਂ ਦਾ ਜਥਾ ਇਉਂ ਬੇਨਤੀ ਕਰਦਾ।
ਚੌਧਰੀ ਨੌਸ਼ਹਿਰੇ ਦਾ ਅੱਗੋਂ ਬੋਲ ਬੋਲਦਾ ਰੁੱਖੇ, ਤੁਹਾਨੂੰ ਕੋਈ ਕੰਮ ਨਹੀਂ, ਕੀ ਤੁਸੀਂ ਮਿਹਣੇ ਦੇਣੇ ਸੁੱਖੇ।
ਓ ਮੇਰੇ ਕੋਲ ਰੱਸੇ ਨਹੀਂ, ਤੁਹਾਨੂੰ ਸੱਚੀਆਂ ਆਖ ਸੁਣਾਵਾਂ।
ਵੱਟ ਰੱਸੇ ਕੇਸਾਂ ਦੇ, ਘੋੜੀਆਂ ਉਸ ਦੇ ਨਾਲ ਬਣਾਵਾਂ।
ਆਓ ਮੈਂ ਨਾਈ ਸਦਾਉਂਦਾ, ਉਸ ਤੋਂ ਕੇਸ ਕਟਾ ਕੇ ਤੁਹਾਡੇ ਵੱਟ ਚੰਗਾ ਦੇ ਕੇ ਤੇ ਰੱਸੇ ਖੂਬ ਬਣਾਵਾਂ ਡਾਢੇ।
ਉਲਾਮਾ ਲੈ ਆਉਣਾ ਨਹੀਂ, ਤੁਹਾਨੂੰ ਬਾਰ-ਬਾਰ ਸਮਝਾਵਾਂ। ਵੱਟ ਰੱਸੇ ਕੇਸਾਂ ਦੇ, ਘੋੜੀਆਂ ਉਸ ਦੇ ਨਾਲ ਬਣਾਵਾਂ।
ਮੈਂ ਸਣ ਵੀ ਬੀਜੀ ਨਹੀਂ, ਨਾ ਮੈਂ ਨਹੀਂ ਸੜਕਣਾ ਵੱਢਿਆ। ਇਹ ਖੇਤੀਬਾੜੀ ਦਾ ਸੱਜਣੋ ਕੰਮ ਚਿਰਾਂ ਦਾ ਛੱਡਿਆ।
ਉਹ ਬੰਨੀਆਂ ਰਹਿੰਦੀਆਂ ਨਹੀਂ,
ਖਿੱਚੀਆਂ ਖੁੱਲ੍ਹੀਆਂ ਚਰਨ ਚਰਾਵਾਂ। ਵੱਟ ਰੱਸੇ ਕੇਸਾਂ ਦੇ, ਘੋੜੀਆਂ ਉਸ ਦੇ ਨਾਲ ਬਣਾਵਾਂ।
ਇਹ ਪਿਆਰ ਦੀਆਂ ਗੱਲਾਂ ਨੇ, ਅਜੇ ਮੈਂ ਨਹੀਂ ਵਿਖਾਈ ਗਰਮੀ। ਤੁਸੀਂ ਮੇਰੇ ਘਰ ਬੈਠੇ, ਤਾਈਓਂ ਮੈਂ ਵਰਤਦਾ ਹਾਂ ਨਰਮੀ।
ਉਹ ਸਰਕਾਰ ਦੁਆਰੇ ਵੀ
ਹੁੰਦੀ ਉਹ ਗੱਲ ਜੋ ਮੈਂ ਚਾਹਵਾਂ। ਵੱਟ ਰੱਸੇ ਕੇਸਾਂ ਦੇ, ਘੋੜੀਆਂ ਉਸ ਦੇ ਨਾਲ ਬਣਾਵਾਂ।
ਬੰਦੇ ਦੇ ਪੁੱਤ ਬਣ ਕੇ ਤੁਰ ਜੋ ਜਿੱਧਰੋਂ ਮੂੰਹ ਚੁੱਕ ਆਏ। ਗੱਲ ਹੋਰ ਵਧਾਈਏ ਨਾ, ਚਾਹੁੰਦਾ ਮੈਂ ਵੀ ਹਾਂ ਮੁੱਕ ਜਾਏ।
ਉਹ ਮੈਂ ਕੋੜੀਆਂ
ਬਣਦਾ ਨਾ, ਨਾ ਮੈਂ ਤੁਹਾਡਾ ਮੁੱਲ ਚੁਕਾਵਾਂ। ਵੱਟ ਰੱਸੇ ਕੇਸਾਂ ਦੇ, ਘੋੜੀਆਂ ਉਸ ਦੇ ਨਾਲ ਬਣਾਵਾਂ।
ਜਾਫਰ ਬੇਗ ਨਾਲ ਯਾਰੀ ਏ, ਜ਼ਕਰੀਆ ਖਾਂ ਵੀ ਹਾਮੀ ਭਰਦਾ। ਚਾਰ ਘੋੜੀਆਂ ਹੀ ਖੁੱਲ੍ਹੀਆਂ ਨੇ, ਕਿਹੜਾ ਵੱਗ ਅਸਾਂ ਦਾ ਚਰਦਾ।
ਓ ਨਾ ਗਲਤੀ ਮੰਨਦਾ ਨਹੀਂ, ਨਾ ਮੈਂ ਸਹੁੰ ਅੱਲਾ ਦੀ ਖਾਵਾਂ। ਵੱਟ ਰੱਸੇ ਕੇਸਾਂ ਦੇ, ਘੋੜੀਆਂ ਉਸ ਦੇ ਨਾਲ ਬਣਾਵਾਂ।
ਜ਼ਕਰੀਏ ਖਾਂ ਤੱਕ ਮੇਰੀ, ਜ਼ਕਰੀਏ ਖਾਂ ਤੱਕ ਪਹੁੰਚ ਮੇਰੀ, ਉਹਦੀਆਂ ਨਿੱਤ ਵੰਗਾਰਾਂ ਭਰਦਾ। ਜ਼ਕਰੀਆ ਖਾਂ ਕੀ ਕਹਿੰਦਾ ਆ, ਬੰਦਾ ਨਹੀਂ ਕੋਈ ਤੇਰੇ ਵਰਗਾ।
ਜੋ ਉਸ ਨੂੰ ਗੱਲ ਆਖਾਂ, ਉਸ ਤੋਂ ਪੂਰੀ ਝੱਟ ਕਰਾਵਾਂ। ਵੱਟ ਰੱਸੇ ਕੇਸਾਂ ਦੇ, ਘੋੜੀਆਂ ਉਸ ਦੇ ਨਾਲ ਬਣਾਵਾਂ।
ਹੁਣ ਰੱਸੇ ਵੱਟਣਗੇ, ਵੇਖੋ ਵੱਟ ਕਿੱਦਾਂ ਦਾ ਚੜ੍ਹਦਾ। ਸਿੰਘ ਕਲਗੀਧਰ ਦਾ ਵੀ ਖਾਨਾ ਵਾਧਾ ਮੂਲ ਨਹੀਂ ਜਰਦਾ।
ਉਹ ਜੋ ਨਿਉਂਦਾ ਭੇਜਦਾ ਹੈ, ਉਸ ਨੂੰ ਬਾਜੀ ਮੋੜ ਘਲਾਵਾਂ। ਵੱਟ ਰੱਸੇ ਕੇਸਾਂ ਦੇ, ਘੋੜੀਆਂ ਉਸ ਦੇ ਨਾਲ ਬਣਾਵਾਂ।